ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ, ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਹਰੀਕੇ ਹੈੱਡ ਤੋਂ ਲਗਾਤਾਰ ਪਾਣੀ ਛੱਡਣ ਕਾਰਨ ਜਿਹੜਾ ਆ ਉਹ ਪਿੰਡਾਂ ਦੇ ਵਿੱਚ ਜਿਹੜਾ ਉਹ ਕਿਸਾਨਾਂ ਨੂੰ ਆਪਣੀ ਫਸਲਾਂ ਦੀ ਜਿਹੜੀ ਚਿੰਤਾ ਆ, ਉਹ ਲਗਾਤਾਰ ਲੱਗੀ ਹੋਈ ਹੈ। ਅਸੀਂ ਇਸ ਵੇਲੇ ਮੌਜੂਦ ਹਾਂ ਪਿੰਡ ਸਭਰਾ ਵਿਖੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਵੱਲੋਂ ਇਸ ਢਾਹ ਨੂੰ ਜਿਹੜੀ ਆ ਉਹ ਬੰਨ੍ਹ ਲਾਈ ਗਈ ਹੈ ਅਤੇ ਵੱਡੀ ਗਿਣਤੀ ਵਿੱਚ ਸੰਗਤ ਵੱਲੋਂ ਜਿਹੜਾ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਇੱਥੇ ਸੇਵਾ ਕੀਤੀ ਜਾ ਰਹੀ ਹੈ ਅਤੇ ਜਿਹੜਾ ਉਹ ਬੰਨ੍ਹ ਜਿਹੜਾ ਉਹ ਬੰਨ੍ਹ ਕੇ ਕਾਮਯਾਬੀ ਦੇ ਨਾਲ ਜਿਹੜਾ ਉਹ ਉਹਨਾਂ ਨੇ ਆਪਣਾ ਜਿਹੜਾ ਫਸਲਾਂ ਦਾ ਨੁਕਸਾਨ ਹੋਣ ਤੋਂ ਜਿਹੜਾ ਉਹ ਫਿਲਹਾਲ ਜਿਹੜਾ ਆ ਬਚਾ ਲਿਆ ਹੈ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਇਹ ਬੰਨ੍ਹ ਅਤੇ ਵਗਦੇ ਦਰਿਆ ਦੀਆਂ ਤਸਵੀਰਾਂ ਦਰਸ਼ਕਾਂ ਨਾਲ ਸਾਂਝੀਆਂ ਕਰਨ। ਨਾਲ ਮੌਜੂਦ ਨੇ ਬਾਬਾ ਗੁਰਸਾਹਿਬ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆਂ ਜੋ ਕਿ ਇੱਥੇ ਸੇਵਾ ਨਿਭਾ ਰਹੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ? ਸੰਗਤ ਨੇ ਬੜਾ ਉਪਰਾਲਾ ਕੀਤਾ ਆ, ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਵੱਲੋਂ ਜਿਹੜਾ ਆ ਉਹ ਸੰਗਤਾਂ ਦੇ ਸਹਿਯੋਗ ਨਾਲ ਇਹ ਜਿਹੜਾ ਬੰਨ੍ਹ ਜਿਹੜਾ ਆ ਉਹ ਬੰਨ੍ਹਿਆ ਗਿਆ, ਬੜੀ ਸਫਲਤਾਪੂਰਵਕ ਬੰਨ੍ਹਿਆ ਗਿਆ। ਕੀ ਕਹਿਣਾ ਚਾਹੋਗੇ, ਹੁਣ ਕਿਹੋ ਜਿਹੇ ਹਾਲਾਤ ਨੇ, ਫਸਲਾਂ ਦਾ ਬਚਾਅ ਏ?
ਫਸਲਾਂ ਦਾ ਵੇਖੋ ਜੀ, ਇੱਧਰ ਨੂੰ ਤੁਸੀਂ ਵਿਖਾ ਦਿਓ, ਪਿੱਛੇ ਘੁੰਮਣ ਘੇਰੀਆਂ ਫਿਰ ਰਹੀਆਂ, ਕੋਈ ਫਸਲਾਂ ਦਾ ਬਚਾਅ ਨਹੀਂ ਹੋਇਆ, ਕਿਉਂਕਿ ਬੰਨ੍ਹੋਂ ਜਿਹੜੀ ਅੰਦਰ ਪੈਲੀ ਸੀ, ਉਹ ਪਤਾ ਨਹੀਂ ਕਿੰਨੇ ਲੱਖ ਏਕੜ ਪੈਲੀ ਆ, ਉਹ ਸਾਰੀ ਢਹਿ ਢੇਰੀ ਹੋ ਗਈ ਹੈ। ਉਹ ਬਹੁਤ ਸਮਾਂ ਲੱਗੇਗਾ ਸਾਨੂੰ। ਇਸ ਕਰਕੇ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ, ਜਦੋਂ ਵੀ ਕੋਈ ਆਫਤ ਆਉਂਦੀ ਹੈ, ਸਾਡੀਆਂ ਸੁਸਾਇਟੀਆਂ, ਸਭਾ, ਮਹਾਂਪੁਰਖ ਸਾਡੇ ਕੰਮ ਆਉਂਦੇ ਹੈ। ਤੇ ਕਈ ਨਾਸਤਕ ਇਹ ਵੀ ਕਹਿ ਦਿੰਦੇ ਕਿ ਮਹਾਂਪੁਰਖਾਂ ਨੂੰ ਉਗਰਾਹੀ ਨਹੀਂ ਦੇਣੀ ਚਾਹੀਦੀ, ਪਰ ਵੇਖੋ, ਅੱਜ ਮਹਾਂਪੁਰਖ ਬਾਬਾ ਘੋਲਾ ਸਿੰਘ ਜੀ ਉਹ ਲੱਗੇ ਹੋਏ ਆ, ਮਹਾਂਪੁਰਖ ਬਾਬਾ ਸ਼ਿੰਦਰ ਸਿੰਘ ਸਭਰਾਵਾਂ ਲੱਗੇ ਹੋਏ ਆ, ਇਸੇ ਤਰ੍ਹਾਂ ਮਹਾਂਪੁਰਖ ਬਾਬਾ ਸੁੱਖਾ ਸਿੰਘ ਹਾਕਮ ਸਿੰਘ ਉਹ ਲੱਗੇ ਹੋਏ ਆ। ਇੱਧਰ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ ਤੋਂ ਵਰਸਾਏ ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਜਿਨ੍ਹਾਂ ਲੰਗਰ ਚੱਲ ਰਿਹਾ ਅਤੇ ਸਾਨੂੰ ਵੀ ਉਹਨਾਂ ਹੁਕਮ ਲਾ ਕੇ ਬਰਨਾਲੇ ਨਗਰ ਤੋਂ ਜੋ ਰੋਜ਼ ਪ੍ਰਸ਼ਾਦਾ ਪਾਣੀ ਆਉਂਦਾ ਆ ਅਤੇ ਨਾਲ ਦੁੱਧ ਦੀ ਸੇਵਾ, ਇਸੇ ਤਰ੍ਹਾਂ ਨਾਲ ਮੈਡੀਸਨ ਦੀ ਸੇਵਾ, ਇਹ ਜਿੰਨੇ ਵੀ ਨਗਰਾਂ ਵਿੱਚੋਂ ਨੌਜਵਾਨ ਆਏ ਆ, ਇਹਨਾਂ ਅੰਦਰ ਦਰਦ ਇੱਕ ਕਿ ਸਾਡਾ ਜਿਹੜਾ ਪੰਜਾਬ ਪਹਿਲਾਂ ਵੀ ਸੰਨ 47 ਵਿੱਚ ਵੰਡਿਆ ਗਿਆ, ਸਾਡੇ ਹਿੱਕ ਦੇ ਵਿੱਚ ਜਿਹੜੀ ਲੀਕ ਵਾਹੀ ਗਈ ਆ, ਕਿਉਂਕਿ ਜਿਹੜਾ ਪੰਜਾਬ ਸੀ ਉਹ ਗੁਜਰਾਤ ਤੋਂ ਵੰਡਿਆ ਜਾ ਸਕਦਾ ਸੀ, ਉਹ ਰਾਜਸਥਾਨ ਤੋਂ ਵੰਡਿਆ ਜਾ ਸਕਦਾ ਹੈ, ਪਰ ਅਗਰ ਸਾਜ਼ਿਸ਼ ਦੇ ਅਧੀਨ ਸਾਨੂੰ ਕਮਜ਼ੋਰ ਕਰਨ ਵਾਸਤੇ ਸਾਨੂੰ ਜਿਹੜਾ ਪੰਜਾਬ ਸਾਡਾ جیہڑی سوہنی فصل سی، جیہنوں ਪੰਜਾਬ ਸੋਨੇ ਦੀ ਚਿੜੀ ਕਿਹਾ ਜਾਂਦਾ، اوہدی ہک دے وچ لیک مار کے ونڈیا گیا۔ اس توں بعد فیر ਪੰਜਾਬੀ ਸੂਬਾ سانوں بہت لما سماں جی، سانوں مترئی ماں والا سلوک جیہڑا ملیا، اج تک ساڈی سار کسے لئی نہیں۔ جے کوئی سرکار بندی، بھگونت مان کہندا سی، میں تہاڈے وچ پھراں گا، 1000 ਬੰਦਾ لے کے تریا پھردا، کسے نوں لاگے نہیں آؤن دیندے۔ پر یاد رکھ بھگونت مانا، تینوں 27 دے وچ لوکاں نے لاہ دینا آ، کیونکہ توں کہندا ککڑی دے پیسے دیواں گے، آنڈے دے ਪੈਸੇ دیواں گے۔ جے اج وی تیرے وچ ہردا آ تے 50,000 روپیہ پرتی جیہڑا آ اوہ کسان نوں دتا جاوے۔ کیونکہ ویکھو، لوک جے ٹیکس بھردے آ، موٹرسائیکل اے، گڈیاں لے کے، ٹریکٹر لے کے لکھاں دے ایتھے لگے ہوئے آ۔ سانوں جیہڑا ٹریکٹر ساڈا گڈا اے، اوہدے وچ وی سانوں ایہہ نہیں چھوٹ ہیگی کہ 2 لکھ روپیہ، 3 لکھ روپیہ سبسڈی ملے۔ کسان نوں کوئی سبسڈی نہیں ہے جی۔ اس کر کے کسان جیہڑا آ، اوہ ਰੱਬ ਦੇ ਆਸਰੇ جیوندا آ۔ آہ جیہڑے سنگھ سارے نشکام سیوا لگے ہوئے آ۔ مہاں پرکھ وی کل 50 ٹرالے لے کے آئے سی، ہن وی اج کتے گئے ہوئے آ۔ اس کر کے کل وی مہاں پرکھ ایتھے پہنچے آ۔ ساریاں سنگتاں دا سہیوگ، مہاں پرکھ جیہڑے آ، اوہ سدا ہی سنگتاں دے نال رہندے آ، جتھے آفت آؤندی اوتھے کھلوندے آ۔ ساڈے پنچ سرپنچ علاقے دے جنے وی ایہہ نوجوان کھڑے آ، اس کر کے اسیں کہنا چاہندے آں، سرکار جیہڑا اپرالا کرنا سی، جے کسے بندے نوں بھکھ اج لگی اے، پرشادا پرسوں دئیے، اوہ نہیں بندا۔ مئی جون دے وچ ایہہ سارا ٹائم جیہڑی صحیح کرنی چاہیدی سی، کدوں پانی چھڈیا جاوے، کنا چھڈیا جاوے، کنا ریلیز کرنا، کنے مینہ پینے آ، سارا کجھ نیٹ تے اج ہے آ۔
ਸੰਤ ਚੋਰਾਂ ਤੋਂ ਸਾਧ ਬਣਾਵਦੇ ਨੇ۔ ਚੰਦ ਆਪਣੇ ਦਾਗ ਨਹੀਂ ਧੋ ਸਕਦਾ, ਸੰਤ ਦਿਲਾਂ ਦੇ ਦਾਗ ਮਿਟਾਵਦੇ ਨੇ। ਚੰਦ ਮੱਸਿਆ ਵਾਲੇ ਦਿਨ ਡੁੱਬ ਜਾਵੇ, ਸੰਤ ਡੁੱਬਿਆਂ ਦੇ ਬੇੜੇ ਬੰਨੇ ਲਾਵਦੇ ਨੇ। ਇਹਨਾਂ ਨਾਲ ਸੰਸਾਰ ਵਿੱਚ ਬਰਕਤਾਂ ਨੇ, ਤਾਂਹੀਓਂ ਲੋਕ ਇਹਨਾਂ ਨੂੰ ਸੀਸ ਨਿਵਾਵਦੇ ਨੇ। ਸ੍ਰੀਮਾਨ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਸ੍ਰੀਮਾਨ ਸੰਤ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਸ੍ਰੀ ਤਰਨਤਾਰਨ ਸਾਹਿਬ ਵਾਲੇ, ਸੰਪਰਦਾਇ ਦਲ ਬਾਬਾ ਬਿਧੀ ਚੰਦ ਜੀ, ਸ੍ਰੀਮਾਨ ਸਿੰਘ ਸਾਹਿਬ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਖ। ਪਹਿਲੇ ਦਿਨ ਤੋਂ ਜਿੱਦਣ ਪਾਣੀ ਦਾ ਪੱਧਰ ਵਧਿਆ ਹੈ, ਸੰਗਰਾਂਦ ਵਾਲਾ ਦਿਨ ਹੈ, 16 ਤਰੀਕ ਹੈ, ਤੇ 16 ਤਰੀਕ ਨੂੰ ਇਹ ਪਾਣੀ ਦਾ ਜਿਹੜਾ ਪੱਧਰ ਵਧਿਆ ਹੈ, 16 ਤੋਂ ਲੈ ਕੇ ਅੱਜ ਤਾਈਂ ਨਿਰੰਤਰ ਵਗਦਾ ਹੈ। ਪਾਸੇ-ਪਾਸੇ ਬੇਅੰਤ ਬੰਨ੍ਹ ਟੁੱਟੇ ਨੇ। ਇੱਥੇ ਮਹਾਂਪੁਰਖਾਂ ਨੇ ਸੰਗਤਾਂ ਦੇ ਸਹਿਯੋਗ ਨਾਲ ਬੜਾ ਰਾਤ ਦਿਨ ਨੌਜਵਾਨਾਂ ਨੇ ਪਹਿਰਾ ਦਿੱਤਾ ਹੈ। ਇਹ ਭਾਈ ਦਰਬਾਰਾ ਸਿੰਘ ਹੋਣੀਂ, ਭਾਈ ਗੁਰਪ੍ਰੀਤ ਸਿੰਘ ਹੋਣੀਂ, ਭਾਈ ਚਰਨ ਸਿੰਘ ਹੋਣੀਂ, ਮਹਾਂਪੁਰਖਾਂ ਦੇ ਜਿੰਨੇ ਵੀ ਸਿੰਘ ਨੇ, ਸਾਰਾ ਜਥਾ ਰਾਤ ਦਿਨ, ਕਿਉਂਕਿ ਸੰਗਤਾਂ ਕੋਈ 2 ਘੰਟੇ ਲਾ ਕੇ ਚਲੇ ਜਾਂਦੀਆਂ, ਕੋਈ 4 ਘੰਟੇ ਲਾ ਕੇ, ਜਿੰਨਾ ਜਿੰਨਾ ਕਿਸੇ ਨੂੰ ਸਮਾਂ ਮਿਲਦਾ, ਓਨਾ ਓਨਾ ਚਿਰ ਸੇਵਾ ਕਰਕੇ ਸੰਗਤਾਂ ਪਿੰਡਾਂ ਨੂੰ ਚਲੇ ਜਾਂਦੀਆਂ ਛੁੱਟੀਆਂ ਲੈ ਕੇ। ਜਿਹੜੀਆਂ ਸੰਗਤਾਂ ਦੂਸਰਿਆਂ ਪਿੰਡਾਂ ਦੇ ਵਿੱਚੋਂ ਟਰੱਕਾਂ ਦੇ ਰਾਹੀਂ ਮਹਾਂਪੁਰਖ ਪਹੁੰਚਾ ਰਹੇ ਨੇ, ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ, ਸ੍ਰੀ ਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਖਾਂ ਵੱਲੋਂ, ਹੋਰ ਵੀ ਬੇਅੰਤ ਮਹਾਂਪੁਰਖਾਂ ਵੱਲੋਂ ਸੰਗਤਾਂ ਪਹੁੰਚ ਰਹੀਆਂ ਨੇ। ਔਰ ਉਹ ਸੰਗਤਾਂ 9-10 ਵਜੇ ਤੋਂ ਲੈ ਕੇ 5 ਵਜੇ ਤਾਈਂ ਸੰਗਤਾਂ ਨੂੰ ਛੁੱਟੀ ਮਹਾਂਪੁਰਖਾਂ ਵੱਲੋਂ ਦਿੱਤੀ ਜਾਂਦੀ ਹੈ। ਕਈ 5:30, 6 ਵਜੇ ਵੀ ਚਲੇ ਜਾਂਦੇ ਨੇ। ਪਰ ਜਿਹੜਾ ਨਗਰ ਸਭਰਾ ਹੈ, ਇਹਦਾ ਦਿਲੋਂ ਧੰਨਵਾਦ ਹੈ। ਭਾਵੇਂ ਇਲਾਕਾ ਵੀ ਸਭਰਾ ਦਾ ਹੈ, ਪਰ ਸਭਰਾ ਨਗਰ ਦੀਆਂ ਸੰਗਤਾਂ ਨੇ ਰਾਤ ਦਿਨ ਮੋਰਚਾ ਜਿਹੜਾ ਸਾਂਭਿਆ ਹੋਇਆ ਹੈ। ਰਾਤ 1-1 ਵਜੇ ਤਾਈਂ, 2-2 ਵਜੇ ਤਾਈਂ ਸੇਵਾ ਚੱਲਦੀ ਆ ਤੇ ਲੰਗਰ ਦੀ ਸੇਵਾ ਵੀ ਓਨਾ ਚਿਰ ਮਹਾਂਪੁਰਖਾਂ ਵੱਲੋਂ ਚਲਾਈ ਜਾਂਦੀ ਹੈ, ਜਿੰਨਾ ਚਿਰ ਸੰਗਤਾਂ ਸਾਰਾ ਦਿਨ ਸੇਵਾ ਦਾ ਕਾਰਜ ਕਰਦੀਆਂ। ਤੋੜੇ ਭਰਦੇ ਨੇ ਸਿੰਘ, ਕਰੇਟਾਂ ਵਿੱਚ ਭਰ ਭਰ ਕੇ ਲਾਏ ਜਾਂਦੇ ਨੇ। ਮਿੱਟੀ ਪਿੰਡ ਦੇ ਲਾਗੋਂ ਲਿਆਂਦੀ ਜਾਂਦੀ ਹੈ, ਕਿਉਂਕਿ ਉੱਥੇ ਉੱਚਾ ਥਾਂ ਹੈ, ਮਾਝੇ ਤੋਂ ਮਿੱਟੀ ਆ ਰਹੀ ਹੈ। ਉਹ ਮਿੱਟੀ ਸੰਗਤਾਂ ਜਿਹੜੀਆਂ ਨਗਰ ਸਭਰਾ ਦੇ ਟਰੈਕਟਰ ਲੱਗੇ ਨੇ, ਟਰਾਲੀਆਂ ਲੱਗੀਆਂ ਨੇ, ਸਾਰਿਆਂ ਦਾ ਹੀ ਬੜਾ ਸਹਿਯੋਗ ਹੈ। ਸੰਪਰਦਾਇ ਦਲ ਬਾਬਾ ਬਿਧੀ ਚੰਦ ਜੀ, ਸ੍ਰੀਮਾਨ ਸਿੰਘ ਸਾਹਿਬ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਖਾਂ ਵੱਲੋਂ, ਦਾਸਰਿਆਂ ਵੱਲੋਂ ਸਾਰੀਆਂ ਹੀ ਸੰਗਤਾਂ ਦਾ ਦਿਲੋਂ ਧੰਨਵਾਦ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਜਿਹੜਾ ਮੁਸ਼ਕਲ ਦਾ ਸਮਾਂ ਬਣਿਆ ਹੈ, ਸਤਿਗੁਰੂ ਟਾਲ ਦੇਣ, ਕਿਉਂਕਿ ਭੈ ਵਿੱਚ ਲੱਖ ਦਰਿਆਓ, ਪਰਮੇਸ਼ਰ ਦੇ ਭੈ ਵਿੱਚ ਹੀ ਸਾਰੇ ਦਰਿਆ ਨੇ, ਸਮੁੰਦਰ ਨੇ। ਵਾਹਿਗੁਰੂ ਪਰਮੇਸ਼ਰ ਤੋਂ ਹੀ ਸਾਰੇ ਜੀਵ ਉਤਪੰਨ ਹੋਏ ਨੇ। ਵਾਹਿਗੁਰੂ ਪਰਮੇਸ਼ਰ ਹੀ ਸਾਰੇ ਜੀਵਾਂ ਦੀ ਰੱਖਿਆ ਕਰਨ ਨੂੰ ਸਮਰੱਥ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ।
ਉਹ ਆਤਮਾ ਓਨੀ ਸੰਸਾਰੀ ਬੰਦੇ ਦੀ ਨਹੀਂ ਹੁੰਦੀ, ਜਿੰਨੀ ਉਹ ਪਾਤਸ਼ਾਹ ਦੀ ਜਿਹੜਾ ਇਹ ਜਲ ਨੂੰ ਵਹਾਅ ਕਰ ਰਿਹਾ, ਸਾਨੂੰ ਵੀ ਰੱਖ ਰਿਹਾ, ਸਾਰਾ ਕੁਝ ਕਰਦਾ ਪਿਆ, ਉਹਦੇ ਵੱਸ ਆ। ਤੇ ਮੈਂ ਸਾਰਿਆਂ ਦੀ ਹੀ, ਕਿਸੇ ਦੀ ਬੁਰਾਈ ਦਾ ਨਹੀਂ ਇਹ ਖੇਡ ਹੈਗਾ, ਐਵੇਂ ਕਿਸੇ ਨੂੰ ਆਪਾਂ ਉਹ ਗੱਲ ਕੀਤੀ ਜਾਈਏ ਜੀ, ਇੰਜ ਹੋ ਗਿਆ। ਇਹ ਅੱਠਾਂ ਸੱਤਾਂ ਸੂਬਿਆਂ ਦੇ ਵਿੱਚ ਆਪਣੇ ਵਿੱਚ ਹੋਇਆ ਹੈ। ਚੰਗੀ ਤਰ੍ਹਾਂ ਘੋਖ ਕੇ ਵੇਖੋ, ਐ ਨਾ ਗੱਲ ਕਰਿਆ ਕਰੋ, ਉਹ ਹੋ ਗਿਆ ਤੇ ਆਹ ਹੋ ਗਿਆ। ਆਪਣੇ ਨੇ ਸਾਰੇ, ਕਿਹਨੂੰ ਮਾੜਾ ਆਖੋਗੇ? ਇਹੋ ਜਿਹੇ ਵਿੱਚ ਮਾੜੀਆਂ ਗੱਲਾਂ ਕਰੋਗੇ ਤੇ ਆਪਾਂ ਹੋਰ ਮਾੜੇ ਹੋ ਜਾਵਾਂਗੇ। ਤੁਸੀਂ
ਏਕਤਾ ਦਾ ਬੜਾ ਪ੍ਰਦਰਸ਼ਨ ਹੋਇਆ ਜਿਹੜਾ ਵੇਖਣ ਚ ਆਇਆ।
ਲਿਆਉਂਗਾ। ਇੱਥੇ ਐਡੀ ਵੱਡੀ ਏਕਤਾ ਹੋਈ ਆ ਤੇ ਮੈਂ ਤੁਹਾਨੂੰ ਦੱਸਦਾ ਵੀ ਏਕਤਾ ਹਰ ਚੀਜ਼, ਮੈਂ ਤੇ ਏਕਤਾ ਦੀ ਇੱਕੋ ਗੱਲ ਦੱਸਦਾ ਵੀ ਖਾਣ ਨੂੰ, ਪੀਣ ਨੂੰ, ਪਾਣੀ ਤੁਰੇ ਆਉਣ ਡਏ, ਗੱਡੀਆਂ ਦੀਆਂ ਗੱਡੀਆਂ, ਪੈਲੀਆਂ, ਮਿੱਟੀਆਂ, ਟਰਾਲੀਆਂ ਲੱਗੀ ਜਾਂਦੀਆਂ, ਤੋੜਿਆਂ ਵਾਲੇ ਤੋੜੇ ਚੁੱਕੀ ਜਾਂਦੇ, ਭਰਨ ਵਾਲੇ ਭਰੀ ਜਾਂਦੇ। ਮੇਰੀ ਕੋਈ ਜੇ ਤੁਸੀਂ ਲਵੋ ਤੇ ਮੈਂ ਦੱਸ ਨਹੀਂ ਸਕਦਾ ਆਪਦੇ ਬਿਆਨ ਕਰਕੇ ਕਿਹੋ ਜਿਹੀ ਸੇਵਾ ਚੱਲਣ ਡਈ। ਇਹ ਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਸਾਰੇ ਅਵਤਾਰਾਂ ਦੀ ਬਣਾਈ ਹੋਈ ਧਰਤੀ ਹੋਈ ਤੇ ਸਿੱਖਾਂ ਨੇ ਫੜ ਕੇ ਦਰਿਆਵਾਂ ਨੂੰ ਬੰਨ੍ਹ ਮਾਰਿਆ ਨੇ ਤੇ ਅੱਜ ਤੱਕ ਦਰਿਆਵਾਂ ਨੂੰ ਬੰਨ੍ਹ ਨਹੀਂ ਵੱਜੇ, ਇਹ ਮੈਂ ਕਹਿ ਸਕਦਾ।
ਜੋ ਸਤਿਗੁਰੂ ਜੀ ਦਾ ਭਾਣਾ ਹੈ, ਪਾਣੀ ਬਹੁਤ ਠਾਠਾਂ ਮਾਰ ਰਿਹਾ ਹੈ, ਪਰ ਮਹਾਂਪੁਰਸ਼ਾਂ ਦਾ, ਸਰਹਾਲੀ ਸਾਹਿਬ ਵਾਲਿਆਂ ਦਾ ਤੇ ਧੰਨ ਧੰਨ ਦਲ ਬਾਬਾ ਬਿਧੀ ਚੰਦ ਸਾਹਿਬ ਜੀ, ਬਾਬਾ ਅਵਤਾਰ ਸਿੰਘ ਹੋਰਾਂ ਦਾ ਅਤੇ ਗੁਰੂ ਸੰਗਤਾਂ ਦਾ ਬਹੁਤ ਸਹਿਯੋਗ ਹੈ। ਉਹ ਸਹਿਯੋਗ ਦੇ ਨਾਲ ਬੰਨ੍ਹ ਬਚੇ ਹਨ। ਇਸੇ ਤਰ੍ਹਾਂ ਗੁਰੂ ਸੰਗਤਾਂ ਅਤੇ ਮਹਾਂਪੁਰਸ਼ ਮਿਹਰ ਦੀ ਨਿਗਾਹ ਬਣਾਈ ਰੱਖਣ ਤੇ ਗੁਰੂ ਸੰਗਤਾਂ ਨੂੰ ਬਚਾ ਕੇ ਰੱਖਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਜੈਕਾਰਾ ਬੁਲਾਇਆ ਨਿਹਾਲ ਹੋ ਜਾਵੇ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।